ਨਸ਼ੇ ਦੀ ਭੇਂਟ ਚੜ੍ਹਿਆ ਇੱਕ ਹੋਰ ਗੱਭਰੂ ਨੌਜਵਾਨ।
ਵੇ ਮੇਰਿਆ ਕਮਲਿਆ ਪੁੱਤਾ।
ਦੋ ਭੈਣਾਂ ਦਾ ਸੀ ਇਕਲੌਤਾ ਭਰਾ। ਨਹੀਂ ਦੇਖੇ ਜਾਂਦੇ ਮਾਂ ਦੇ ਕੀਰਨੇ। ਪੰਜਾਬ ਵਿੱਚ ਨਸ਼ੇ ਨੇ ਇੱਕ ਹੋਰ ਘਰ ਉਜਾੜ ਕੇ ਰੱਖ ਦਿੱਤਾ ਹੈ। ਥਾਣਾ ਅਜਨਾਲਾ ਅਧੀਨ ਆਉਂਦੇ ਪਿੰਡ ਧਾਰੀਵਾਲ ਕਲੇਰ ਵਿੱਚ ਉਸ ਵੇਲੇ ਸੋਗ ਦੀ ਲਹਿਰ ਦੌੜ ਗਈ, ਜਦੋਂ ਦੋ ਭੈਣਾਂ ਦੇ ਇਕਲੌਤੇ ਭਰਾ ਸੁਖਜਿੰਦਰ ਸਿੰਘ ਦੀ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਗਈ। ਲਗਾਤਾਰ ਪੰਜਾਬ 'ਚ ਇਹ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਨੂੰ ਤੁਰ ਗਈ ਹੈ ਤੇ ਇਸ ਕਦਰ ਨਸ਼ਿਆਂ ਦੇ ਵਿੱਚ ਉਲਝ ਕੇ ਰਹਿ ਗਈ ਹੈ ਕਿ ਉਹਨਾਂ ਦੀਆਂ ਮੌਤਾਂ ਦੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਪਿੰਡ ਵਾਸੀਆਂ ਨੇ ਵੀ ਆਖਿਆ ਹੈ ਕਿ ਸਾਡੇ ਪਿੰਡ ਧਾਰੀਵਾਲ ਕਲੇਰ ਵਿੱਚ ਨਸ਼ੇ ਦਾ ਵੱਡਾ ਕਾਰੋਬਾਰ ਚੱਲ ਰਿਹਾ ਹੈ, ਜਿਸ ਕਾਰਨ ਕਈ ਨੌਜਵਾਨਾਂ ਦੀਆਂ ਮੌਤਾਂ ਵੀ ਹੋ ਚੁੱਕੀਆਂ ਸਨ, ਪਰ ਪ੍ਰਸ਼ਾਸਨ ਇੱਧਰ ਗੌਰ ਨਹੀਂ ਕਰ ਰਿਹਾ। ਕਈ ਪਿੰਡ ਵਾਸੀਆਂ ਨੇ ਵੀ ਆਖਿਆ ਹੈ ਕਿ ਕਈ ਵਾਰ ਅਸੀਂ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਾਈ ਹੈ, ਪਰ ਪ੍ਰਸ਼ਾਸਨ ਨੇ ਸਾਡੀ ਇੱਕ ਨਾ ਸੁਣੀ।
ਅੱਜ ਇਸ ਪਿੰਡ 'ਚ ਨੌਜਵਾਨ ਸੁਖਜਿੰਦਰ ਸਿੰਘ, ਜਿਹਦੇ ਪਿਤਾ ਦਾ ਨਾਮ ਜੈਮਲ ਸਿੰਘ ਆ, ਨਸ਼ੇ ਦੇ ਕਾਰਨ ਉਹਦੀ ਮੌਤ ਹੋ ਗਈ ਹੈ ਜੀ।
ਠੀਕ ਹੈ।
ਹਾਂਜੀ,
ਪਹਿਲਾਂ ਕਿੰਨੀਆਂ ਕੁ ਮੌਤਾਂ ਹੋਈਆਂ ਜੀ?
ਪਹਿਲਾਂ ਬਹੁਤ ਜ਼ਿਆਦੀਆਂ ਵੀਰ ਜੀ ਮੌਤਾਂ ਹੋਈਆਂ। ਕੋਈ ਤਾਂ ਗਰਾਊਂਡ ਪਲੇ ਗਰਾਊਂਡ 'ਚੋਂ ਮਿਲਦਾ, ਸਰਿੰਜ ਵਿੱਚ ਲੱਗੀ ਹੁੰਦੀ ਆ, ਕੋਈ ਕਿਤੇ ਪਿਆ ਹੁੰਦਾ ਸਕੂਲ ਦੀ ਗਰਾਊਂਡ 'ਚ ਜਾਂ ਕਮਰਿਆਂ 'ਚ ਕਿਤੇ ਪਿਆ ਹੁੰਦਾ। ਬਹੁਤ ਜ਼ਿਆਦੀਆਂ ਮੌਤਾਂ ਹੋ ਚੁੱਕੀਆਂ ਇਸ ਟਾਈਮ 'ਤੇ।
ਅੱਛਾ।
ਜੋ ਅੱਜ ਵੀ ਨੌਜਵਾਨ ਵੀਰ ਦੀ ਮੌਤ ਹੋਈ ਆ, ਉਹ ਵੀ ਇਕੱਲਾ ਇਕੱਲਾ ਦੋਵਾਂ ਭੈਣਾਂ ਦਾ ਭਰਾ ਸੀ ਜਿਹਦੀ ਮੌਤ ਹੋ ਗਈ ਹੈ ਜੀ।
ਤੇ ਕਦੀ ਪ੍ਰਸ਼ਾਸਨ ਨੂੰ ਇਹ ਦਰਖਾਸਤ ਨਹੀਂ ਦਿੱਤੀ, ਕੰਪਲੇਂਟ ਨਹੀਂ ਕੀਤੀ?
ਵੀਰ ਜੀ, ਪ੍ਰਸ਼ਾਸਨ ਨੂੰ ਬਹੁਤ ਵਾਰੀ ਕਿਹਾ ਗਿਆ, ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ। ਹਾਂਜੀ, ਪਹਿਲਾਂ ਵੀ ਮੌਤ ਹੋਈ ਤੇ ਪ੍ਰਸ਼ਾਸਨ ਨੂੰ ਦੱਸਿਆ ਗਿਆ ਸੀ। ਫਿਰ ਇੱਥੋਂ ਤੱਕ ਕਿ ਜਿਨ- ਜਿਹੜੇ ਬੰਦੇ ਨਸ਼ਾ ਤਸਕਰਾਂ ਵੇਚਦੇ ਹਨ, ਉਹਨਾਂ ਦੇ ਬਾਰੇ ਵੀ ਦੱਸਿਆ ਗਿਆ ਸੀ, ਕੋਈ ਕਾਰਵਾਈ ਨਹੀਂ। ਇੱਕ ਦੋ ਦਿਨ ਸਿਰਫ ਰੇਡ ਹੁੰਦੀ ਹੈ, ਮੁੜ ਕੇ ਕੋਈ ਪੁੱਛਦਾ ਨਹੀਂ।
ਕੀ ਮੰਗ ਕਰਦੇ ਜੀ ਸਰਕਾਰ?
ਮੰਗ ਇਹੀ ਕਿ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਆ। ਚਲੋ ਇਹਦੀ ਜਾਨ ਤੇ ਚਲ ਗਈ, ਜਿਹੜੀ ਆਉਣ ਵਾਲੀ ਨੌਜਵਾਨੀ ਪੀੜ੍ਹੀ ਉਹ ਬਚ ਸਕੇ।
ਸਾਡੇ ਪਿੰਡ ਅੱਜ ਸੁਖਜਿੰਦਰ ਸਿੰਘ ਸਨ of Jaimal Singh ਦੀ ਅੱਜ ਮੌਤ ਹੋਈ ਆ। ਮੌਤ ਦਾ ਕਾਰਨ ਨਸ਼ਾ ਜੀ। ਨਸ਼ਾ ਇੰਨਾ ਜ਼ਿਆਦਾ ਵੱਧ ਚੁੱਕਿਆ ਨਾ ਜੀ ਕਿ ਨਸ਼ੇ ਰੋਜ਼ ਹੀ ਮਤਲਬ ਕਿ ਇੱਕ ਨਾ ਇੱਕ ਮੁੰਡਾ ਮਤਲਬ ਕਿ ਨਸ਼ੇ ਦੇ ਨਾਲ ਹੀ ਮਰਦਾ ਜਾ ਰਿਹਾ ਆ। ਇਹਦਾ ਕਾਰਨ ਇਹ ਆ ਕਿ ਮਤਲਬ ਕਿ ਜਿਹੜੇ ਪਿੰਡ ਦੇ ਵਿੱਚ ਅਸੀਂ ਰਹਿ ਰਹੇ ਹਾਂ, ਇਹਦੇ ਵਿੱਚ ਮਤਲਬ ਕਿ ਇੰਨਾ ਜ਼ਿਆਦਾ ਨਸ਼ਾ ਵਿਕ ਰਿਹਾ ਨਾ ਕਿ ਕੋਈ ਹਾਲ ਹੀ ਨਹੀਂ। ਜੇ ਆਪਾਂ ਨਸ਼ਾ ਉੱਧਰ ਨਸ਼ੇ ਵਾਲੇ ਬੰਨੇ ਮਤਲਬ ਕਿ ਜਾਂਦੇ ਹਾਂ, ਤਾਂ ਉੱਧਰਲੀ ਸਾਈਡ ਦੇ ਉੱਤੇ ਤੁਸੀਂ ਇੱਕ ਵਾਰੀ ਜਾ ਕੇ ਵੇਖੋ ਕਿ ਉੱਥੇ ਆਵਾਜ਼ਾਂ ਪੈਂਦੀਆਂ, ਜਿੱਦਾਂ ਲੰਡੇ ਬਾਜ਼ਾਰ ਦੇ ਵਿੱਚ ਕੱਪੜਿਆਂ ਦੀਆਂ ਆਵਾਜ਼ਾਂ ਪੈਂਦੀਆਂ, ਉੱਦਾਂ ਮਤਲਬ ਕਿ ਆਵਾਜ਼ਾਂ ਮਾਰ ਮਾਰ ਸੱਦਦੇ ਆ ਕਿ ਸਾਡੇ ਕੋਲ ਤਿੰਨ ਸੌ ਨੂੰ ਗ੍ਰਾਮ ਲੈ ਜਾਓ, ਸਾਡੇ ਕੋਲ ਇੰਨੇ ਨੂੰ ਲੈ ਜਾਓ। ਇੰਨਾ ਜ਼ਿਆਦਾ ਨਸ਼ਾ ਵੱਧ ਚੁੱਕਿਆ ਕਿ ਇਹ ਘੱਟ ਨਹੀਂ ਰਿਹਾ, ਬਹੁਤ ਜ਼ਿਆਦਾ ਵੱਧ ਚੁੱਕਿਆ ਵਾ ਅਤੇ ਪਿੰਡ ਦੇ ਵਿੱਚ ਰੋਜ਼ ਹੀ ਦਿਨ ਆਏ ਦਿਨ ਮੌਤ ਹੁੰਦੀ ਰਹਿੰਦੀ ਆ। ਸਾਡੇ ਹੁੰਦਿਆਂ ਹੁੰਦਿਆਂ ਹੀ ਪੰਜ ਸੱਤ ਮੌਤਾਂ ਤਾਂ ਹੋ ਚੁੱਕੀਆਂ ਨੇ ਅਤੇ ਇਹ ਪਰਿਵਾਰ ਲਈ ਵੀ ਬਹੁਤ ਵੱਡਾ ਝਟਕਾ ਵਾ, ਕਿਉਂਕਿ ਪਰਿਵਾਰ ਦਾ ਇਕੱਲਾ ਇਕੱਲਾ ਮੁੰਡਾ ਸੀ, ਦੋਵਾਂ ਭੈਣਾਂ ਦਾ ਇੱਕ ਇਕਲੌਤਾ ਭਰਾ ਸੀ, ਜਿਹਦੀ ਮੌਤ ਅੱਜ ਮਤਲਬ ਸਵੇਰੇ ਸਵਖਤੇ ਹੋਈ ਆ ਅਤੇ ਬਹੁਤ ਵੱਡਾ ਝਟਕਾ ਲੱਗਾ ਪਰਿਵਾਰ ਨੂੰ, ਜਿਹਦੇ ਕਾਰਨ ਅਗਾਂਹ ਵੀ ਮਤਲਬ ਕਿ ਸੇਧ ਮਿਲੇ ਕਿ ਨਸ਼ਾ ਵੱਲ ਤ ਤਸਕਰਾਂ ਵੱਲ ਮਤਲਬ ਕਿ ਖਿੱਚ ਖਿੱਚੀ ਜਾਵੇ, ਕਿ ਪੁਲਿਸ ਨੂੰ ਵੀ ਅੱਗੇ ਆਉਣਾ ਚਾਹੀਦਾ ਕਿ ਨਸ਼ੇ ਵੱਲ ਰੋਕਥਾਮ ਲਾਈ ਜਾਵੇ ਤਾਂ ਕਿ ਨਸ਼ਾ ਹੋਰ ਜ਼ਿਆਦਾ ਘੱਟ ਸਕੇ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਨਸ਼ਾ ਮਤਲਬ ਕਿ ਦ ਨਸ਼ੇ ਦੇ ਉੱਤੇ ਥੋੜ੍ਹੀ ਜਿਹੀ ਜ਼ੋਰ ਪਾਇਆ ਜਾਵੇ, ਜੋ ਕਿ ਪੁਲਿਸ ਨੂੰ ਤਾਂ ਮਤਲਬ ਕਿ ਦੱਸੀਦਾ ਅਤੇ ਪੁਲਿਸ ਇੱਕ ਦਿਨ ਕਾਰਵਾਈ ਕਰਦੀ ਹੈ, ਦੂਜੇ ਦਿਨ ਬੰਦੇ ਆਪ ਛੱਡ ਦਿੰਦੀ ਆ ਅਤੇ ਉਹਦੇ ਪਿੱਛੇ ਵੀ ਪੁਲਿਸ ਦਾ ਹੀ ਮਤਲਬ ਕਿ ਹੱਥ ਹੈ ਕਿ ਪੁਲਿਸ ਮਤਲਬ ਕਿ ਫੜਦੀ ਆ ਅਤੇ ਛੱਡਦੀ ਕਿਉਂ ਆ, ਕਿਉਂਕਿ ਜੇ ਫੜਦੀ ਆ ਤਾਂ ਉਹਨਾਂ ਨੂੰ ਛੱਡ ਕਿਉਂ ਦਿੰਦੀ ਆ। ਇਸ ਕਾਰਨ ਪੁਲਿਸ ਨੂੰ ਮਤਲਬ ਕਿ ਥੋੜ੍ਹਾ ਚਾਹੀਦਾ ਕਿ ਇਹਨਾਂ ਨਸ਼ਾ ਤਸਕਰਾਂ ਨੂੰ ਥੋੜ੍ਹੀ ਜਿਹੀ ਹੋਰ ਖਿੱਚ ਪਾਈ ਜਾਵੇ ਤਾਂ ਜੇ ਮਤਲਬ ਕਿ ਨਸ਼ਾ ਘੱਟ ਸਕੇ।
ਇਹੋ ਗੋਲੀ ਛਿੱਕਾ ਹੀ ਖਾਂਦੇ ਦਿੰਦੇ ਆ ਅਤੇ ਸਾਡੀ ਮੰਨੀ ਦੀ ਨਹੀਂ ਕਿਸੇ ਦੀ।
ਅੱਛਾ, ਕੀ ਗੱਲ ਹੋਈ ਬੇਟੇ ਨੂੰ?
ਸਮੈਕ ਸਮੂ ਸਮੈਕ ਸਮੂਕ ਹੀ।
ਅੱਛਾ ਜੀ, ਤੇ ਹੁਣ ਬੇਟੇ ਨੂੰ ਕੀ ਹੋ ਗਿਆ ਜੀ?
ਹਾਂ, ਇਹੋ ਵੀ ਖਾਧਾ ਖੂਦਾ ਹੀ ਹੈਗੇ।
ਅੱਛਾ, ਤੇ ਅ, ਪਹਿਲਾਂ ਵੀ ਕਦੀ ਇਦਾਂ ਹੋਇਆ ਪਿੰਡ 'ਚ?
ਹੂੰ।
ਹੋਰ ਵੀ ਕਦੀ ਮੌਤਾਂ ਹੋਈਆਂ ਕਦੀ ਕਿ ਇਹ ਤਾਂ ਪਹਿਲੀ ਮੌਤ ਹੋਈ ਹੈ?
ਵਾਹਵਾ ਹੀ ਹੋ ਗਈਆਂ ਜੇ।
ਅੱਛਾ ਜੀ, ਕੀ ਮੰਗ ਕਰਦੇ ਜੀ ਹੁਣ?
ਹੂੰ। ਹੈਂ?
ਕੀ ਮੰਗ ਕਰਦੇ ਜੀ ਪ੍ਰਸ਼ਾਸਨ ਕੋਲੋਂ?
ਜੋ ਤੁਸੀਂ ਦੱਸੋ ਆਪੇ ਕਰ।
ਇਹੋ ਨਸ਼ੇ ਦੀ ਰੋਕ ਹੋਵੇ।
ਹਾਂ, ਨਸ਼ੇ ਦੀ ਰੋਕ ਹੋਵੇ।
ਇਹ ਨਸ਼ੇ ਕਾਰਨ ਜਵਾਨ ਮੁੰਡੇ ਦੀ ਮੌਤ ਹੋਈ ਹੈ ਜੀ, ਸੁਖਜਿੰਦਰ ਸਿੰਘ।
ਕੀ ਮੁੰਡੇ ਦਾ ਨਾਮ ਕੀ ਸੀ? ਅੱਛਾ ਜੀ, ਕੀ ਗੱਲ ਹੋਈ, ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਨਹੀਂ, ਨਸ਼ਾ ਹੀ ਸਾਡੇ ਪਿੰਡ ਨਸ਼ਾ ਹੀ ਬਹੁਤ ਜ਼ਿਆਦਾ ਤੇ ਪੰਦਰਾਂ ਵੀਹ ਦਿਨ ਇੱਕ ਅੱਧੀ ਮੌਤ ਹੁੰਦੀ ਰਹਿੰਦੀ ਹੈ।
ਅੱਛਾ,
ਕੋਈ ਨਹਿਰ 'ਤੇ ਡਿੱਗਾ ਹੁੰਦਾ ਆ, ਕੋਈ ਪੈਲੀ 'ਚ ਡਿੱਗਾ ਹੁੰਦਾ, ਕੋਈ ਰਸਤੇ 'ਚ ਡਿੱਗਾ ਹੁੰਦਾ ਟੀਕਾ ਲਾ ਕੇ ਜੀ।
ਤੇ ਇਹਦੀ ਕਦੀ ਕੰਪ ਦਰਖਾਸਤ ਨਹੀਂ ਦਿੱਤੀ, ਕੰਪਲੇਂਟ ਨਹੀਂ ਕੀਤੀ?
ਕਾਰਵਾਈ ਨਹੀਂ ਕਰਦੀ ਕੋਈ ਸਰਕਾਰ ਇੱਥੇ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਜਿਹੜੇ ਆਉਂਦਾ, ਜੇ ਖੁਦ ਅਸੀਂ ਫੜਾਉਂਦੇ ਹਾਂ ਅਤੇ ਕਹਿ ਦਿੰਦੇ ਨੇ ਸਾਡੇ ਬੰਦੇ ਖੜੋ, ਸਾਡੇ ਬੰਦੇ ਸੇਲ ਕਰਾਉਣਗੇ, ਅਤੇ ਉਹਨਾਂ ਦੇ ਬੰਦੇ ਤਾਂ ਪਹਿਲਾਂ ਹੀ ਫੋਨ ਕਰ ਦਿੰਦੇ ਨੇ ਸਮੈਕ ਫੜਨ ਵਾਲੇ, ਉਹਦੇ ਸੇਲ ਕਿੰਨੇ ਕਰਾਉਣੀ ਹੈ। ਅਸੀਂ ਖੁਦ ਆਪ ਹੱਥੀਂ ਸੇਲ ਕਰਾਈ, ਬੰਦਾ ਨਹੀਂ ਚੁੱਕਦੇ।
ਅੱਛਾ। ਇਹੋ ਜਿਹੇ ਹਾਲਾਤ ਨੇ ਪਿੰਡ ਦੇ?
ਪਿੰਡ ਦੇ ਆਟਾ ਸਾਡੇ ਪਿੰਡ ਘੱਟ ਹੋਏਗਾ ਅਤੇ ਸਮੈਕ ਜ਼ਿਆਦਾ ਹੋਏਗੀ।
ਕੀ ਮੰਗ ਕਰਦੇ ਜੀ ਸਰਕਾਰ ਕੋਲੋਂ?
ਮੰਗ ਇਹੋ ਸਰਕਾਰ ਤੋਂ ਕਰਦੇ ਹਾਂ ਕਿ ਨਸ਼ੇ ਦੀ ਰੋਕਥਾਮ ਲਾਈ ਜਾਵੇ ਅਤੇ ਕੰਟਰੋਲ ਕੀਤਾ ਜਾਵੇ ਨਸ਼ੇ 'ਤੇ। ਅਗਾਂਹ ਜਿਹੜੇ ਅਗਾਂਹ ਬੱਚੇ ਬਚ ਜਾਣ, ਜੋ ਜਿਨ੍ਹਾਂ ਨਾਲ ਹੋਣਾ ਇਹਨਾਂ ਦੇ ਵਿਚਾਰਿਆਂ ਨਾਲ ਜੋ ਹੋ ਗਿਆ ਉਹ ਤਾਂ ਹੋ ਗਿਆ।